ਸਤਿ ਸ਼੍ਰੀ ਅਕਾਲ, A B P Sanjha ਵੇਖ ਰਹੇ ਸਾਰੇ ਦਰਸ਼ਕਾਂ ਦਾ ਖੇਤੀਬਾੜੀ ਦੀਆਂ ਖਬਰਾਂ 'ਚ ਸਵਾਗਤ। ਮੈਂ ਹਾਂ ਰਮਨ ਸੋਢੀ ਤੇ ਅੱਜ ਅਸੀਂ ਗੱਲ ਕਰਾਂਗੇ Dairy Farming ਦੇ ਕਿੱਤੇ ਦੀ। ਦੇਸ਼ 'ਚ ਦੁੱਧ ਦੀ ਮੰਗ ਨੂੰ ਪੂਰਾ ਕਰਨ ਲਈ ਸੂਬੇ ਦਾ ਪਸ਼ੂ ਪਾਲਣ ਵਿਭਾਗ ਨੇ ਕਈ ਤਰ੍ਹਾਂ ਦੀਆਂ ਯੋਜਨਾਵਾਂ ਸ਼ੁਰੂ ਕੀਤੀਆਂ ਨੇ। ਇਹਨਾਂ ਯੋਜਨਾਵਾਂ ਦੀ ਦਾ ਮੁੱਖ ਮਕਸਦ ਪੰਜਾਬ 'ਚ ਡੇਅਰੀ ਕਿੱਤੇ ਨੂੰ ਪ੍ਰਫੁੱਲਿਤ ਕਰਨਾ ਤੇ ਬੇਰੁਜ਼ਗਾਰੀ ਦੂਰ ਕਰਨਾ ਹੈ।
ਦੇਸ਼ 'ਚ ਦੁੱਧ ਦੀ ਮੰਗ ਲਗਾਤਾਰ ਵੱਧ ਰਹੀ ਹੈ। ਐਸੇ ਮੰਗ ਨੂੰ ਪੂਰਾ ਕਰਨ ਲਈ ਪੰਜਾਬ ਦੀ ਅਹਿਮ ਭੂਮਿਕਾ ਹੈ। ਪੰਜਾਬ ਦੇਸ਼ ਦੀ ਕੁੱਲ ਦੁੱਧ ਦੀ ਪੈਦਾਵਾਰ ਵਿੱਚ ਦਸ ਫੀਸਦੀ ਤੋਂ ਵੱਧ ਹਿੱਸਾ ਪਾਉਂਦਾ ਹੈ। ਸੂਬੇ ਅੰਦਰ ਅਠੱਤੀ ਲੱਖ ਤੋਂ ਵੱਧ ਦੁੱਧ ਦੇਣ ਵਾਲੀਆਂ ਮੱਝਾਂ ਅਤੇ ਬਾਰਾਂ ਲੱਖ ਤੋਂ ਵੱਧ ਗਾਵਾਂ ਨੇ। Dairy Farming ਧੰਦੇ ਨੂੰ ਹੋਰ ਪ੍ਰਫੁੱਲਤ ਕਰਨ ਲਈ ਅਤੇ ਵਪਾਰਕ ਲੀਹਾਂ ਉੱਤੇ ਤੋਰਨ ਲਈ ਡੇਅਰੀ ਵਿਕਾਸ ਵਿਭਾਗ ਵੱਖ-ਵੱਖ ਸਕੀਮਾਂ ਚਲਾ ਰਿਹਾ ਹੈ। ਇਹਨਾਂ ਸਕੀਮਾਂ ਤੋਂ ਲਾਭ ਉਠਾਉਂਦੇ ਹੋਏ ਕਿਸਾਨ Dairy Farming ਨੂੰ ਮੁੱਖ ਕਿੱਤੇ ਵਜੋਂ ਅਪਣਾ ਸਕਦੇ ਨੇ। ਡੇਅਰੀ ਦਾ ਕਿੱਤਾ ਸ਼ੁਰੂ ਕਰਨ ਲਈ ਵਿਭਾਗ ਵੱਲੋਂ ਪੰਦਰਾਂ ਦਿਨ ਦਾ ਸਿਖਲਾਈ ਕੋਰਸ ਕਰਵਾਇਆ ਜਾਂਦਾ ਹੈ। ਸਿਖਲਾਈ ਦਾ ਮੁੱਖ ਮਕਸਦ ਪੰਜਵੀਂ ਜਾਂ ਇਸ ਤੋਂ ਵੱਧ ਪੜ੍ਹੇ ਲਿਖੇ ਬੇਰੁਜ਼ਗਾਰ ਮੁੰਡੇ ਕੁੜੀਆਂ ਨੂੰ Dairy Farming ਦੀ ਤਕਨੀਕ ਬਾਰੇ ਦੱਸਣਾ ਹੈ, ਜਿਸ ਨਾਲ ਇਹ ਨੌਜਵਾਨ ਆਪਣਾ ਰੋਜ਼ਗਾਰ ਸਥਾਪਿਤ ਕਰਕੇ ਡੇਅਰੀ ਯੂਨਿਟ ਲਾ ਸਕਦੇ ਨੇ। ਪੜ੍ਹਿਆ ਲਿਖਿਆ ਬੇਰੁਜ਼ਗਾਰ ਨੌਜਵਾਨ ਜਿਸ ਦੀ ਉਮਰ ਅਠਾਰਾਂ ਤੋਂ ਪੰਜਾਹ ਸਾਲ ਤੱਕ ਹੋਵੇ, ਇਸ ਸਕੀਮ ਦਾ ਲਾਭ ਲੈ ਸਕਦਾ ਹੈ। ਕੋਰਸ ਤੋਂ ਬਾਅਦ ਵਿਭਾਗ ਵੱਲੋਂ ਇੱਕ ਸਰਟੀਫਿਕੇਟ ਜਾਰੀ ਕੀਤਾ ਜਾਂਦਾ ਹੈ। ਇਸ ਸਰਟੀਫਿਕੇਟ ਰਾਹੀਂ ਕਿਸਾਨ ਬੈਂਕਾਂ ਤੋਂ ਘੱਟ ਵਿਆਜ ਦਰ ਉੱਤੇ ਕਰਜ਼ਾ ਲੈ ਸਕਦੇ ਨੇ।
ਜਿਵੇਂ ਤੁਹਾਨੂੰ ਸਿਖਲਾਈਆਂ ਬਾਰੇ ਦੱਸਿਆ ਗਿਆ ਹੈ ਕਿ ਸਿਖਲਾਈ ਕੇਂਦਰ ਸਾਡੇ ਅੱਠ ਨੇ। ਸਿਖਲਾਈਆਂ ਕੋਈ ਛੇ ਹਜ਼ਾਰ ਬੱਚਾ ਸਾਡੇ ਸਿਖਲਾਈ ਪੰਦਰਾਂ ਦਿਨ ਦੀ ਲੈਂਦਾ ਹੈ, ਬਾਰਾਂ ਸੌ ਬੱਚਾ ਸਾਡਾ ਜਿਹੜਾ ਵਾ ਪੰਤਾਲੀ ਦਿਨ ਟ੍ਰੇਨਿੰਗ ਲੈਂਦਾ ਹੈ। ਉਸ ਤੋਂ ਬਾਅਦ ਹਰ ਉਹ ਇਨਸੈਂਟਿਵ, ਚਾਹੇ ਦੁਧਾਰੂ ਪਸ਼ੂ ਦੀ ਖਰੀਦ ਹੈ, ਚਾਹੇ ਦੁੱਧ ਚੋਆਈ ਮਸ਼ੀਨ ਦੀ ਖਰੀਦ ਹੈ, ਚਾਹੇ ਪੱਠੇ ਵੱਢ ਕੇ ਕੁਤਰ ਕੇ ਨਾਲ ਟਰਾਲੀ 'ਚ ਪਾਉਣ ਵਾਲੀ ਮਸ਼ੀਨ ਹੈ, ਚਾਹੇ ਬਾਇਓਗੈਸ ਹੈ ਤੇ ਚਾਹੇ ਬਲਕ ਮਿਲਕ ਕੂਲਰ ਹੈ, ਅਸੀਂ ਹਰ ਸਮ ਹਰ ਉਸ ਐਕਟੀਵਿਟੀ ਉੱਤੇ ਗੌਰਮੈਂਟ ਵੱਲੋਂ ਇਨਸੈਂਟਿਵ ਦਿੰਦੇ ਹਾਂ। ਬੀਮੇ ਦੀ ਗੱਲ ਕਰੀਏ ਤਾਂ ਪਝੱਤਰ ਪਰਸੈਂਟ ਬੀਮਾ ਜਿਹੜਾ ਆਪਣਾ ਜਿਹੜੀ ਬੋਰਡ ਆ ਫਰੀ ਆਪਣਾ ਆਪਣੇ ਕੋਲੋਂ ਕਰਦਾ ਹੈ।
ਡੇਅਰੀ ਕਿੱਤੇ ਤੋਂ ਮੁਨਾਫਾ ਲੈਣ ਲਈ ਬਸ ਲੋੜ ਹੈ ਕਿ ਕਿਸਾਨ ਰਵਾਇਤੀ Dairy Farming ਨੂੰ ਛੱਡ ਕੇ ਆਧੁਨਿਕ ਤਰੀਕੇ ਨਾਲ Dairy Farming ਕਰਨ, ਤਾਂ ਜੋ ਇਸ ਕਿੱਤੇ ਤੋਂ ਲਾਹਾ ਲਿਆ ਜਾ ਸਕੇ।
Dairy Farming ਦੇ ਕਿੱਤੇ 'ਚ ਕਿਸਾਨਾਂ ਦਾ ਭਵਿੱਖ ਕਾਫੀ ਸਾਫ਼ ਮੰਨਿਆ ਜਾ ਰਿਹਾ ਤੇ ਕਹਿ ਸਕਦੇ ਹਾਂ ਕਿ ਦੂਜੇ ਕਿੱਤਿਆਂ ਦੇ ਨਾਲੋਂ ਇਹ ਕਿੱਤਾ ਕਾਫੀ ਲਾਹੇਵੰਦ ਸਾਬਤ ਹੋ ਸਕਦਾ ਹੈ। ਇਹ ਕਿੱਤੇ ਦੇ ਲਈ ਕਿਸਾਨਾਂ ਨੂੰ ਜੇਕਰ ਕਿਸਾਨ ਇਸ ਕਿੱਤੇ ਨੂੰ ਅਪਣਾਉਣਾ ਚਾਹੁੰਦੇ ਨੇ ਤਾਂ ਕੀ ਕੀ ਕਰਨਾ ਹੋਵੇਗਾ, ਇਸ ਬਾਬਤ ਵਿਸਥਾਰ 'ਚ ਅਸੀਂ ਗੱਲਬਾਤ ਕਰਾਂਗੇ। ਸਾਡੇ ਖੇਤੀਬਾੜੀ ਪੱਤਰਕਾਰ ਸੁਖਵਿੰਦਰ ਸਿੰਘ ਸਾਡੇ ਨਾਲ ਜੁੜੇ ਹੋਏ ਨੇ। ਸੁਖਵਿੰਦਰ, Dairy Farming ਦਾ ਕਿੱਤਾ ਕਿਸਾਨਾਂ ਦੇ ਲਈ ਕਿਸ ਤਰ੍ਹਾਂ ਲਾਹੇਵੰਦ ਹੋ ਸਕਦਾ?
ਦੇਖੋ ਰਮਨ, ਇਹ ਗੱਲ ਤਾਂ ਇੱਕ ਸਾਫ਼ ਕਲੀਅਰ ਹੋ ਚੁੱਕੀ ਹੈ ਕਿ ਦੋ ਹਜ਼ਾਰ ਵੀਹ ਤੱਕ ਜਿਹੜੀ ਦੁੱਧ ਦੀ ਮੰਗ ਹੈ ਉਹ ਜਿਹੜੀ ਹੈ ਇਸ ਸਮੇਂ ਜਿਹੜੀ ਮੰਗ ਹੈ ਉਹ ਤੋਂ ਤਕਰੀਬਨ ਦੁੱਗਣੀ ਤਿੱਗਣੀ ਹੋ ਜਾਣੀ ਹੈ। ਤਾਂ ਇਸ ਲਈ ਇੱਕ ਸਾਡੇ ਲਈ ਇੱਕ ਚੈਲੰਜ ਬਣ ਚੁੱਕਿਆ ਹੈ ਕਿ ਦੋ ਹਜ਼ਾਰ ਵੀਹ ਤੱਕ ਦੁੱਧ ਦੀ ਪੈਦਾਵਾਰ ਨੂੰ ਕਿਵੇਂ ਵਧਾਉਣਾ ਹੈ ਤੇ ਇੰਡੀਆ ਪੱਧਰ ਦਾ ਚੈਲੰਜ ਹੈ। ਔਰ ਜਿਹੜੀ ਹੁਣ ਵਿਕਾਸ ਦਰ ਹੈ, ਜਿਹੜੀ ਦੁੱਧ ਦੀ ਪੈਦਾਵਾਰ ਦੀ ਦਰ ਹੈ, ਉਹ ਉਹ ਇੰਨੀ ਥੋੜ੍ਹੀ ਹੈ, ਜੇਕਰ ਅਸੀਂ ਉਹਨੂੰ ਦੋ ਹਜ਼ਾਰ ਵੀਹ ਤੱਕ ਇਸੇ ਰਫਤਾਰ ਨਾਲ ਚੱਲੀਏ ਤਦ ਵੀ ਅਸੀਂ ਉਸ ਟੀਚੇ ਨੂੰ ਪੂਰਾ ਨਹੀਂ ਕਰ ਸਕਦੇ। ਇਸ ਲਹਿਜੇ ਨਾਲ ਜੇਕਰ ਗੱਲ ਕਰੀਏ ਤਾਂ ਦੁੱਧ ਦੀ ਪੈਦਾਵਾਰ ਦੁੱਧ ਦੀ ਪੈਦਾਵਾਰ ਨੂੰ ਵਧਾਉਣਾ ਇੱਕ ਆਪਣੇ ਆਪ ਵਿੱਚ ਵੱਡਾ ਟੀਚਾ ਹੋਊਗਾ। ਤੇ ਇਸ ਲਹਿਜੇ ਨਾਲ ਇਸ ਕਿੱਤੇ ਦੇ ਵਿੱਚ ਕਾਫੀ ਜਿਹੜਾ ਹੈ ਭਵਿੱਖ ਛੁਪਿਆ ਹੋਇਆ ਹੈ। ਪਰ ਇਹ ਜ਼ਰੂਰ ਹੈ ਕਿ ਇਹ ਭਵਿੱਖ ਉਸ ਤਰ੍ਹਾਂ ਦਾ ਨਹੀਂ ਹੈ ਜਿਸ ਤਰ੍ਹਾਂ ਦਾ ਜਿਵੇਂ ਪਹਿਲਾਂ ਕਿਸਾਨੀ ਦੇਖਦੀ ਸੀ, ਜਾਂ ਇਸ ਨੂੰ ਜੇਕਰ ਅਸੀਂ ਸਹਾਇਕ ਕਿੱਤੇ ਵਜੋਂ ਲਈਏ ਜਾਂ ਦੋ ਤਿੰਨ ਮੱਝਾਂ ਪਾਲ ਕੇ ਜਾਂ ਦੋ ਤਿੰਨ ਗਈਆਂ ਰੱਖ ਕੇ ਅਸੀਂ ਦੇਖੀਏ ਕਿ ਦੁੱਧ ਪੈਦਾਵਾਰ ਕਰਕੇ ਅਸੀਂ ਮੁਨਾਫਾ ਕਮਾ ਸਕਦੇ ਹਾਂ, ਇਸ ਪੱਧਰ ਦਾ ਨਹੀਂ ਹੈ। ਇਸ ਨੂੰ ਵੱਡੇ ਪੱਧਰ ਤੇ ਕਰਨ ਦਾ ਨਾਲ ਹੀ ਇਹ ਕਾਮਯਾਬ ਹੋ ਸਕਦਾ। ਔਰ ਦੂਜੀ ਰਮਨ ਇੱਕ ਗੱਲ ਇਹ ਵੀ ਹੈ ਕਿ ਜਦੋਂ ਜਦੋਂ ਤੁਸੀਂ ਗੱਲ ਕੀਤੀ ਹੈ ਲਾਹੇਵੰਦ ਦੀ, ਤਾਂ ਲਾਹੇਵੰਦ ਜਦੋਂ ਤੁਸੀਂ ਦੇਖਦੇ ਹੋ ਮਾਰਕੀਟ ਦੇ ਵਿੱਚ ਅੱਜ ਦੁੱਧ ਨਾਲ ਜੁੜੀਆਂ ਚੀਜ਼ਾਂ ਦੀ ਡਿਮਾਂਡ ਵੱਧ ਰਹੀ ਹੈ, ਚਾਹੇ ਉਹ ਰੈਸਟੋਰੈਂਟ ਦਾ ਖੇਤਰ ਹੋਵੇ, ਚਾਹੇ ਉਹ ਮਲਟੀਨੈਸ਼ਨਲ ਕੰਪਨੀਆਂ ਨੇ, ਜਾਂ ਜਿਹੜਾ ਹੈ ਤਕਰੀਬਨ ਜਿਵੇਂ ਅਸੀਂ ਦੇਖਦੇ ਦੁੱਧ ਤੋਂ ਕਈ ਤਰ੍ਹਾਂ ਦੇ ਪ੍ਰੋਡਕਟ ਤਿਆਰ ਹੋ ਰਹੇ ਨੇ ਵੱਡੇ ਪੱਧਰ ਤੇ। ਤਾਂ ਇਸ ਇਸ ਲਹਿਜੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈ ਦੁੱਧ ਦੀ ਜਿੱਥੇ ਦੁੱਧ ਦੀ ਮੰਗ ਵੱਧ ਰਹੀ ਹੈ ਤਾਂ ਦੁੱਧ ਨਾਲ ਜੁੜੇ ਪ੍ਰੋਡਕਟਾਂ ਦੀ ਵੀ ਜਿਹੜੀ ਲਗਾਤਾਰ ਮੰਗ ਵੱਧ ਰਹੀ ਹੈ। ਇਸ ਲਈ ਕਿਸਾਨ ਸਿਰਫ ਦੁੱਧ ਦੀ ਪੈਦਾਵਾਰ ਨੂੰ ਹੀ ਵਧਾ ਕੇ ਨਹੀਂ ਬਲਕਿ ਉਹਨਾਂ ਨਾਲ ਜੁੜ ਕੇ ਜਿਹੜੇ ਪ੍ਰੋਡਕਟ ਨੇ ਜੇਕਰ ਉਹਨਾਂ ਨੂੰ ਵੀ ਆਪਣੇ ਪੱਧਰ ਤੇ ਤਿਆਰ ਕਰਦਾ, ਜਿਵੇਂ ਦਹੀਂ, ਮੱਖਣ, ਲੱਸੀ ਜਾਂ ਇਸ ਪਨੀਰ, ਇਸ ਤਰ੍ਹਾਂ ਦਾ ਵੀ ਜਿਹੜਾ ਹੈ ਪੈਦਾਵਾਰ ਵੱਲ ਜਾਂਦਾ ਹੈ ਤਾਂ ਕਿਸਾਨ ਨੂੰ ਕਾਫੀ ਮੁਨਾਫਾ ਹੋ ਸਕਦਾ ਹੈ। ਕਿਸਾਨ ਜਿਹੜਾ ਹੈ ਚੰਗੀ ਤਰ੍ਹਾਂ ਨਾਲ ਕਿੱਤੇ ਕਿੱਤੇ ਨੂੰ ਕਰ ਸਕਦਾ ਹੈ। ਤੇ ਜਿਹੜਾ ਹੁਣ ਤੱਕ ਜਿਹੜਾ ਕਿਸਾਨ ਕਰ ਰਿਹਾ ਹੈ ਉਹ ਸਿਰਫ ਕੁਛ ਗਈਆਂ ਤੱਕ ਜਾਂ ਕੁਛ ਮੱਝਾਂ ਤੱਕ ਹੀ ਸੀਮਤ ਹੈ, ਜਿਸ ਕਰਕੇ ਉਹ ਸਿਰਫ ਦੁੱਧ ਦੀ ਪੈਦਾਵਾਰ ਕਰਦਾ ਹੈ ਤੇ ਜਿਸ ਕਰਕੇ ਉਸ ਨੂੰ ਜਿਹੜਾ ਹੈ ਮੁਨਾਫੇ ਦੀ ਆਪਾਂ ਗੱਲ ਕਰਦੇ ਹਾਂ ਤਾਂ ਉਹ ਉਸ ਓਨਾ ਮੁਨਾਫਾ ਨਹੀਂ ਲੈ ਸਕਦਾ ਜਿੰਨਾ ਮੁਨਾਫਾ ਜਿਹੜਾ ਹੈ ਵੱਡੇ ਵੱਡੇ ਜਿਹੜੇ ਡੇਅਰੀ ਫਾਰਮਰ ਲੈ ਸਕਦੇ ਨੇ।
ਜੀ ਸੁਖਵਿੰਦਰ, ਬਾਵਜੂਦ ਇਸ ਦੇ ਪੇਂਡੂ ਪੱਧਰ ਤੇ ਕਿਸਾਨਾਂ ਦਾ ਰੁਝਾਨ ਕਿਉਂ ਘੱਟ ਹੈ?
ਦੇਖੋ ਪੇਂਡੂ ਪੱਧਰ ਤੇ ਜਿਵੇਂ ਪਹਿਲਾਂ ਹੀ ਗੱਲ ਕੀਤੀ ਹੈ ਰਮਨ, ਪਿੰਡਾਂ ਦੇ ਵਿੱਚ ਹਲੇ ਇੱਕ ਜਾਗਰੂਕਤਾ ਦੀ ਜ਼ਰੂਰ ਘਾਟ ਦੇਖੀ ਗਈ ਹੈ। ਡੇਅਰੀ ਡਿਪਾਰਟਮੈਂਟ ਕੀ ਕੀ ਸਕੀਮਾਂ ਦੇ ਰਿਹਾ ਹੈ, ਕਿਸ ਤਰ੍ਹਾਂ ਜਿਹੜਾ ਇਹ ਕਿੱਤਾ ਪ੍ਰਫੁੱਲਿਤ ਹੋ ਸਕਦਾ, ਵੱਧ ਸਕਦਾ ਹੈ, ਜਾਂ ਅਸੀਂ ਕਹਿ ਸਕਦੇ ਹਾਂ ਇਸ ਨੂੰ ਆਧੁਨਿਕ ਅੱਜ ਜਿਹੜਾ ਕਿਸਾਨ ਕਾਮਯਾਬ ਆ ਉਹ ਉਹੀ ਕਿਸਾਨ ਕਾਮਯਾਬ ਆ ਜਿਹੜਾ ਆਧੁਨਿਕ ਢੰਗ ਤਰੀਕੇ ਨਾਲ Dairy Farming ਦਾ ਕਿੱਤੇ ਨੂੰ ਕਰ ਰਿਹਾ ਹੈ।
ਜੀ ਜੀ
ਤੇ ਜਿਹੜਾ ਆਪਾਂ ਦੇਖੀਏ ਜਿਵੇਂ ਪੰਜ ਦਸ ਗਈਆਂ ਮੱਝਾਂ ਰੱਖ ਕੇ ਜਾਂ ਸਿਰਫ ਦੁੱਧ ਪਾਇਓ ਤੁਸੀਂ, ਇਸ ਲਹਿਜੇ ਨਾਲ ਜਿਹੜਾ ਇਹ ਕਿੱਤਾ ਬਹੁਤਾ ਕਾਮਯਾਬ ਨਹੀਂ ਹੈ। ਇਸ ਨੂੰ ਜਿਹੜਾ ਵੱਡੇ ਪੱਧਰ ਤੇ ਦੇਖਣ ਦੀ ਜਿਹੜੀ ਜ਼ਰੂਰਤ ਹੈ।
ਜੀ ਸੁਖਵਿੰਦਰ, ਸਾਡੇ ਨਾਲ ਡੇਅਰੀ ਵਿਕਾਸ ਬੋਰਡ ਦੇ ਡਾਇਰੈਕਟਰ ਡਾਕਟਰ ਇੰਦਰਜੀਤ ਸਿੰਘ ਜੁੜ ਚੁੱਕੇ ਨੇ। ਡਾਕਟਰ ਸਾਹਿਬ, ਏਬੀਪੀ ਸਾਂਝਾ ਤੇ ਤੁਹਾਡਾ ਸਵਾਗਤ ਹੈ। ਡਾਕਟਰ ਸਾਹਿਬ, ਕਿਸਾਨ ਵੀਰਾਂ ਨੂੰ ਦੱਸੋ ਕਿ ਇਹ ਕਿੱਤਾ ਅੱਜ ਦੇ ਦੌਰ 'ਚ ਉਹਨਾਂ ਦੇ ਲਈ ਕਿੰਨਾ ਕੁ ਲਾਹੇਵੰਦ ਸਾਬਤ ਹੋ ਸਕਦਾ?
ਅੱਜ ਦੇ ਦੌਰ ਵਿੱਚ ਜਦੋਂ ਆਪਾਂ ਗੱਲ ਕਰਦੇ ਹਾਂ ਕਿ ਜਿਹੜੀ ਸਾਡਾ ਮੌਜੂਦਾ ਖੇਤੀ ਢਾਂਚਾ ਹੈ, ਉਹਦੇ ਨਾਲ ਜੋ ਦਰੋਚਾਰ ਸਾਨੂੰ ਹੋਣਾ ਪੈਂਦਾ ਹੈ, ਚਾਹੇ ਉਹਦੀ ਇਨਪੁਟ ਕਾਸਟ ਦੀ ਗੱਲ ਕਰ ਲਓ, ਚਾਹੇ ਮੰਡੀਕਰਨ ਦੀ ਸਮੱਸਿਆ ਗੱਲ ਕਰ ਲਓ, ਹੋਰ ਕੋਈ ਬਦਲ ਹੀ ਹੈ ਨਹੀਂ ਆਪਣੇ ਕੋਲੇ, ਸਿਰਫ ਡੇਅਰੀ ਦਾ ਕਿੱਤਾ ਜਿਹੜਾ ਵਾ ਉਹੀ, ਕਿਉਂਕਿ ਇਹਦੇ ਵਿੱਚ ਜਿਹੜਾ ਸਾਡੀ ਜਿਹੜਾ ਰੋਜ਼ਮੱਰਾ ਦੀਆਂ ਲੋੜਾਂ ਨੇ, ਚਾਹੇ ਘਰ ਦੇ ਖਰਚੇ ਨੇ, ਚਾਹੇ ਬੱਚਿਆਂ ਦੀ ਫੀਸਾਂ ਨੇ, ਚਾਹੇ ਟੈਲੀਫੋਨ ਦੇ ਮੋਬਾਈਲਾਂ ਦੇ ਬਿੱਲ ਨੇ, ਉਹ ਇੱਕ ਤਾਂ ਇਹਦੇ ਚੋਂ ਦਸੀਂਦਨੀ ਪੇਮੈਂਟ ਆ ਜਾਂਦੀ ਹੈ, ਉਹ ਭਰੇ ਜਾਂਦੇ ਨੇ। ਦੂਸਰਾ ਇਹ ਖੇਤੀ ਦੇ ਜੋ ਸਾਡੇ ਕੋਲੇ ਵਾਧੂ ਪਦਾਰਥ ਨੇ, ਚਾਹੇ ਉਹ ਤੂੜੀ ਹੈ, ਚਾਹੇ ਉਹ ਚਰੀ ਦੇ ਟਾਂਡੇ ਨੇ, ਚਾਹੇ ਮੱਕੀ ਹੈ, ਉਹ ਸਾਨੂੰ ਈਜ਼ੀਲੀ ਉਹਨੂੰ ਅਸੀਂ ਇਹਦੇ 'ਚ ਗਰੀਨ ਨੂੰ ਮਿਲਕ 'ਚ ਕਨਵਰਟ ਕਰ ਸਕਦੇ ਹਾਂ।
ਜੀ
ਤੀਸਰਾ ਇਸ ਕਰਕੇ ਹੈ ਕਿ ਸਾਡਾ ਜਿਹੜਾ ਬੇਰੁਜ਼ਗਾਰੀ ਸਮੱਸਿਆ ਹੈ, ਉਹ ਬੇਰੁਜ਼ਗਾਰੀ ਸਮੱਸਿਆ ਪਿੰਡ ਦੇ ਵਿੱਚ ਜਿਹੜਾ ਪਿੰਡਾਂ ਤੋਂ ਸ਼ਹਿਰਾਂ ਵੱਲ ਨੂੰ ਪਲਾਇਨ ਹੈ, ਉਹਨੂੰ ਰੋਕ ਸਿਰਫ ਡੇਅਰੀ ਸਕਦੀ ਹੈ ਕਿ ਉਹ ਪਿੰਡ ਦੇ ਵਿੱਚ ਆਪਣੇ ਇਸ ਧੰਦੇ ਨੂੰ ਵਧੀਆ ਢੰਗ ਨਾਲ ਕਰਕੇ ਉੱਥੇ ਪਿੰਡ ਦੇ ਲੋਕ ਜਿਹੜੇ ਪਿੰਡ ਦੇ ਵਿੱਚ ਹੀ ਆਪਣੀ ਜਿਹੜੀ ਆ ਮੰਗ ਨੂੰ ਵੀ ਪੂਰਾ ਕਰ ਸਕਦੇ ਆ, ਨਾਲ ਉਹ ਜਿਹੜਾ ਕਹਿੰਦੇ ਜਿਵੇਂ ਕਹਿੰਦੇ ਨਾ ਆਪਣੇ ਘਰ ਦੇ ਵਿੱਚ ਜਿਹੜਾ ਉਹ ਸਾਰਾ ਬਿਜ਼ਨਸ ਕਰ ਸਕਦੇ ਆ।
ਡਾਕਟਰ ਸਾਹਿਬ, ਜੇਕਰ ਡੇਅਰੀ ਵਿਭਾਗ ਦੀ ਗੱਲ ਕਰੀਏ ਤਾਂ ਕਿਹੜੀਆਂ-ਕਿਹੜੀਆਂ ਸਹੂਲਤਾਂ ਨੇ ਜੋ ਕਿਸਾਨਾਂ ਨੂੰ ਇਸ ਕਿੱਤੇ ਵੱਲ ਪ੍ਰੇਰਿਤ ਕਰਨ ਦੇ ਲਈ ਦਿੱਤੀਆਂ ਜਾ ਰਹੀਆਂ ਨੇ?
ਸਭ ਤੋਂ ਪਹਿਲਾਂ ਕੋਈ ਵੀ ਕਿੱਤਾ ਸ਼ੁਰੂ ਕਰਨਾ ਤਾਂ ਉਹਦੇ ਵਾਸਤੇ ਸਭ ਤੋਂ ਜ਼ਰੂਰੀ ਜਿਹੜਾ ਮੈਂ ਸਮਝਦਾ ਉਹ ਗਿਆਨ ਹੈ।
ਜੀ।
ਬਿਨਾਂ ਗਿਆਨ ਤੋਂ ਅੱਜ ਦੇ ਯੁੱਗ ਦੇ ਵਿੱਚ ਜੇ ਅਸੀਂ ਕਹੀਏ ਕੋਈ ਕਿੱਤਾ, ਡੇਅਰੀ ਤੱਕ ਬਹੁਤ ਹੀ ਤਕਨੀਕੀ ਕਿੱਤਾ ਬਣ ਚੁੱਕਾ ਹੈ, ਉਹ ਅਸੰਭਵ ਹੈ।
ਜੀ।
ਕਿੱਤੇ ਦੇ ਵਿੱਚ ਗਿਆਨ ਦੇ ਵਿੱਚ ਅਸੀਂ ਸਿਖਲਾਈ ਪਿੰਡ ਪੱਧਰ ਦੇ ਉੱਤੇ ਜਾਗਰੂਕਤਾ ਕੈਂਪ ਲਾਉਣ ਤੋਂ ਬਾਅਦ ਉਹਨਾਂ ਨੂੰ ਪੰਦਰਾਂ ਦਿਨ ਦੀ ਸਿਖਲਾਈ, ਉਹਨਾਂ ਨੂੰ ਛੇ ਹਫ਼ਤਿਆਂ ਦੀ ਸਿਖਲਾਈ, ਹੁਣ ਜਿਸ ਤਰ੍ਹਾਂ ਸੁਖਵਿੰਦਰ ਜੀ ਗੱਲ ਕਰ ਰਹੇ ਸੀ ਵੈਲਿਊ ਐਡੀਸ਼ਨ ਦੀ ਇੱਕ ਸਿਖਲਾਈ ਸ਼ੁਰੂ ਕੀਤੀ ਹੈ। ਅਸੀਂ ਹਰ ਉਹ ਸਿਖਲਾਈ ਨੀਡ ਵਿੱਚ ਜਿਹੋ ਜਿਹੀ ਰਿਕੁਆਇਰਮੈਂਟ ਹੈ, ਜਿਹੋ ਜਿਹਾ ਬੰਦੇ ਦਾ ਲੈਵਲ ਆ, ਉਹ ਟ੍ਰੇਨਿੰਗ ਦਿੰਦੇ ਆ। ਔਰ ਮੈਂ ਇੱਕ ਦੱਸਣਾ ਚਾਹੁੰਦਾ ਆਪਣੇ ਸਾਧਨ ਤੁਹਾਡੇ ਮਾਧਿਅਮ ਰਾਹੀਂ ਕਿ ਡੇਅਰੀ ਫਾਰਮ ਦੇ ਇੱਕ ਮੈਨੇਜਰ ਦੀ ਟ੍ਰੇਨਿੰਗ ਸ਼ੁਰੂ ਕੀਤੀ ਜਾ ਰਹੀ ਹੈ ਜਨਵਰੀ ਦੋ ਹਜ਼ਾਰ ਪੰਦਰਾਂ ਦੇ ਵਿੱਚ, ਜਿਹਦੇ ਵਿੱਚ ਕਈ ਕਈ ਵਾਰ ਲੋਕ ਸਾਡੇ ਕੋਲ ਆਉਂਦੇ ਆ ਕਿ ਸਰ ਮੈਂ ਕੰਮ ਕਰਨਾ ਚਾਹੁੰਦਾ ਪਰ ਮੈਨੂੰ ਗਾਈਡੈਂਸ ਕਿੱਥੋਂ ਦਾ ਕੋਈ ਪ੍ਰੋਪਰ ਜਿਹੜਾ ਮੈਨੇਜਰ ਜਿਹੜਾ ਮੈਨੂੰ ਮੈਨੇਜ ਕਰਕੇ ਦੇਵੇ।
ਜੀ
ਉਹ ਵੀ ਇੱਕ ਛੇ ਮਹੀਨੇ ਦਾ ਕੋਰਸ ਅਸੀਂ ਗੁਰੂ ਅੰਗਦ ਦੇਵ ਵੈਟਰਨਰੀ ਯੂਨੀਵਰਸਿਟੀ ਲੁਧਿਆਣਾ ਦੇ ਰਾਹੀਂ ਸ਼ੁਰੂ ਕਰਵਾ ਰਹੇ ਹਾਂ।
ਜੀ ਡਾਕਟਰ ਸਾਹਿਬ, ਜੇਕਰ ਕੋਈ ਕਿਸਾਨ ਵੀਰ ਜਾਂ ਫਿਰ ਕੋਈ ਨੌਜਵਾਨ ਇਸ ਕਿੱਤੇ ਨੂੰ ਅਪਣਾਉਣਾ ਚਾਹੁੰਦਾ, ਉਸ ਨੇ ਸ਼ੁਰੂਆਤ ਕਰਨੀ ਆ, ਤਾਂ ਉਹਦੇ ਲਈ ਉਸ ਨੂੰ ਕੀ ਪ੍ਰੋਸੀਜਰ ਕੀ ਹੈ? ਕਹਿਣ ਦਾ ਭਾਵ ਇਹ ਹੈ ਕਿ ਜੇਕਰ ਕੋਈ ਲੋਨ ਮੁਹੱਈਆ ਕਰਵਾਇਆ ਜਾ ਰਿਹਾ ਜਾਂ ਫਿਰ ਸ਼ੈੱਡ ਦੀ ਕੋਈ ਸਹੂਲਤ ਦਿੱਤੀ ਜਾ ਰਹੀ ਹੈ, ਮੈਂ ਚਾਹਣਾ ਕਿ ਇੱਕ ਪੂਰਾ ਪ੍ਰੋਸੀਜਰ ਤੁਸੀਂ ਕਿਸਾਨ ਵੀਰਾਂ ਨੂੰ ਸਮਝਾਓ ਤਾਂ ਕਿ ਉਹ ਇਸ ਕਿੱਤੇ ਵੱਲ ਪ੍ਰੇਰਿਤ ਹੋ ਸਕਣ।
ਹਾਂ, ਬੜਾ ਵਧੀਆ ਸਵਾਲ ਹੈ, ਕਿਉਂਕਿ ਸ਼ੁਰੂ ਤੋਂ ਲੈ ਕੇ ਅਸੀਂ ਇਹਨੂੰ ਹੈਂਡ ਹੋਲਡਿੰਗ ਕਹਿ ਲੈਂਦੇ ਹਾਂ। ਸ਼ੁਰੂ ਤੋਂ ਲੈ ਕੇ ਉਸ ਨੂੰ ਟ੍ਰੇਨਿੰਗ ਤੋਂ ਲੈ ਕੇ ਉਹਦੀ ਦੁਧਾਰੂ ਪਸ਼ੂਆਂ ਦੀ ਖਰੀਦ ਤੱਕ, ਉਹਦੇ ਫੋਡਰ ਮੈਨੇਜਮੈਂਟ ਦੀ ਗੱਲ, ਉਹਦੀ ਮੰਡੀਕਰਨ ਦੀ ਗੱਲ, ਜਿਸ ਤਰ੍ਹਾਂ ਤੁਸੀਂ ਵੈਲਿਊ ਐਡੀਸ਼ਨ ਦੀ ਗੱਲ, ਉਹ ਸਾਰੇ ਹੀ ਕੰਪੋਨੈਂਟਾਂ ਦੇ ਵਿੱਚ ਅੱਜ ਦੀ ਡੇਟ ਦੇ ਵਿੱਚ ਹਰ ਦੇ ਉੱਤੇ ਸਹੂਲਤ ਉਪਲਬਧ ਹੈ।
ਜੀ
ਪਰ ਸਭ ਤੋਂ ਪਹਿਲਾਂ ਉਹਨੂੰ ਇੱਕ ਚੰਗਾ ਫਾਰਮਰ ਤੇ ਚੰਗਾ ਸੂਝਵਾਨ ਫਾਰਮਰ ਬਣਨਾ ਜ਼ਰੂਰੀ ਪਏਗਾ।
ਬਿਲਕੁਲ।
ਜਦੋਂ ਅਸੀਂ ਬੈਂਕ ਦੇ ਉੱਤੇ ਜਿਸ ਮੁਨੱਸਰ ਕਰਦੇ ਹਾਂ। ਠੀਕ ਹੈ ਕਿ ਬੈਂਕ ਦੇ ਉੱਤੋਂ ਜੇ ਕਿਉਂਕਿ ਪੈਸੇ ਟਕੇ ਦੀ ਹਰ ਨੂੰ ਲੋੜ ਹੈ, ਬੈਂਕ ਦੇ ਨਾਲ ਰਾਬਤਾ ਕਰਨਾ ਪੈਂਦਾ, ਪਰ ਮੈਂ ਕਈ ਵਾਰੀ ਇਹ ਕਹਿੰਦਾ ਕਿ ਜਿਹੜੇ ਤੇਰੇ ਕੋਲ ਘਰੇ ਪਸ਼ੂ ਨੇ, ਕੀ ਜੇ ਉਹਨਾਂ ਤੋਂ ਪੱਕ ਪੂਰੀ ਜੀਟ ਲੈਣਾ ਹੈ, ਪੂਰਾ ਦੁੱਧ ਲੈਣਾ, ਜੇ ਉਹ ਠੀਕ ਹੈ, ਉਸ ਤੋਂ ਬਾਅਦ ਜੇ ਉਹ ਬੰਦਾ ਸਰ ਸੈਟਿਸਫਾਈ ਹੈ ਕਿ ਸਰ ਮੈਂ ਇਹਨੂੰ ਅੱਗੇ ਵਧਾਉਣਾ ਚਾਹੁੰਦਾ ਹੈ, ਤਾਂ ਅਸੀਂ ਉਦੋਂ ਬੈਂਕਾਂ ਦੇ ਉੱਤੋਂ ਸਸਤੇ ਵਿਆਜ ਦੇ ਉੱਤੇ ਜਿਹੜਾ ਲੋਨ ਦਵਾਉਂਦੇ ਹਾਂ।
ਜੀ
ਹੁਣ ਸਰਕਾਰ ਨੇ ਇੱਕ ਨਵਾਂ ਪ੍ਰੋਸੀਜਰ ਕੱਢ ਦਿੱਤਾ ਕਿ ਉਹਨੂੰ ਤਹਿਸੀਲਾਂ ਕਚਹਿਰੀਆਂ ਦੇ ਧੱਕੇ ਨਹੀਂ ਖਾਣੇ ਪੈਣਗੇ ਫਾਰਮਰ ਨੂੰ। ਉਹ ਇੱਕ ਸਵੈ ਘੋਸ਼ਣਾ ਪੱਤਰ ਦੇ ਕੇ, ਉਹਦੀਆਂ ਤਿੰਨ ਕਾਪੀਆਂ ਕਰਵਾ ਕੇ, ਉਹ ਆਪਣੀ ਕਿ ਮੈਂ ਫਲਾਣਾ ਸਿੰਘ ਪੁੱਤਰ ਫਲਾਣਾ ਸਿੰਘ ਦਾ ਲੜਕਾ ਹਾਂ, ਮੇਰਾ ਪਿੰਡ ਆ, ਆਪਣਾ ਉਹ ਬੈਂਕ ਦੇ ਵਿੱਚ ਸਿੱਧਾ ਜਾ ਕੇ ਉਹਦੀ ਜਮ੍ਹਾਂਬੰਦੀ ਦੀ ਜਿਹੜੀ ਤਾਜ਼ਾ ਜਮ੍ਹਾਂਬੰਦੀ ਲਹਾ ਕੇ ਉਹ ਬੈਂਕ ਮੈਨੇਜਰ ਨੂੰ ਦੇਊਗਾ। ਬੈਂਕ ਮੈਨੇਜਰ ਉਹ 'ਤੇ ਸਟੈਂਪ ਲਾ ਕੇ ਉਹਨੂੰ ਬਾਈ ਹੈਂਡ ਦੇ ਦੂਗਾ। ਦੋ ਕਾਪੀਆਂ ਕੋਲ ਜਾ ਕੇ, ਇੱਕ ਤਹਿਸੀਲਦਾਰ ਤੋਂ ਜਾ ਕੇ, ਫਿਰ ਅੱਗੇ ਉਹ ਤੋਂ ਉਹਦੀ ਜਿਹੜੀ ਜਮ੍ਹਾਂਬੰਦੀ ਦਾ ਅੰਦਰਾਜ ਕਰਵਾ ਲਿਆਊਗਾ ਔਰ ਦੁਬਾਰਾ ਫਿਰ ਜਦੋਂ ਬੈਂਕ ਮੈਨੇਜਰ ਕੋਲ ਆਊਗਾ ਤਾਂ ਉਹਨੂੰ ਉਹਦੇ ਨਾਲ ਪੇਮੈਂਟ ਮਿਲ ਜੂਗੀ। ਇਹ ਸਾਡੀ ਪੱਚੀ ਤਰੀਕ ਤੋਂ, ਯਾਨੀ ਕਿ ਅੱਜ ਅੱਜ ਤੋਂ ਕਹਿ ਕੇ ਚੱਲ ਗਈ ਛੱਬੀ ਤਰੀਕ ਤੋਂ, ਇਹ ਇੱਕ ਨਵੀਂ ਸਕੀਮ ਸਾਡੀ ਬੈਂਕਾਂ ਦੇ ਰਾਹੀਂ ਸ਼ੁਰੂ ਕੀਤੀ ਗਈ ਹੈ, ਜਿਹਦੇ ਵਿੱਚ ਜਿੱਥੇ ਪਹਿਲਾਂ ਰਜਿਸਟਰੀ ਖਰਚਾ ਜਾਂ ਰਜਿਸਟਰੀਆਂ ਕਰਾਉਣੀਆਂ ਪੈਂਦੀਆਂ ਸੀ, ਇੱਕ ਨੰਬਰਦਾਰ ਲੈ ਕੇ ਜਾਓ ਜਾਂ ਤਹਿਸੀਲ ਦੇ ਵਿੱਚ ਜਾਓ, ਤਹਿਸੀਲਦਾਰ ਬੈਠੇ ਨਹੀਂ ਹੋਣਗੇ, ਉਹ ਸਾਰਾ ਜਿਹੜਾ ਝੰਜਟ ਖਤਮ ਹੋ ਗਿਆ।
ਜੀ ਜੀ
ਦੂਸਰਾ ਜਿਹੜਾ ਅਸੀਂ ਇਹ ਸੋ ਇਹ ਜਿਹੜਾ ਪਿੱਛੇ ਮੈਂ ਜਦੋਂ ਇੱਥੇ ਆਇਆ ਤਾਂ ਮੈਂ ਵੇਖਿਆ ਬੈਂਕਾਂ ਵਾਲੇ ਅੱਸੀ ਹਜ਼ਾਰ, ਪਚਾਸੀ ਹਜ਼ਾਰ, ਲੱਖ ਲੱਖ ਰੁਪਈਆ ਇੱਕ ਕਿੱਲੇ ਦੇ ਬਾਅਦ ਦਿੰਦੇ ਨਹੀਂ।
ਜੀ
ਅੱਜ ਪੰਜਾਬ ਦਾ ਕੋਈ ਵੀ ਕਿੱਲਾ ਜਿਹੜਾ ਪੰਦਰਾਂ ਵੀਹ ਲੱਖ ਤੋਂ ਘੱਟ ਨਹੀਂ।
ਬਿਲਕੁਲ
ਅਸੀਂ ਬੈਂਕਾਂ ਨਾਲ ਗੱਲ ਕੀਤੀ ਵੀ ਕਮ ਸੇ ਕਮ ਯਾਰ ਉਹਨੂੰ ਜੇ ਪੰਦਰਾਂ ਲੱਖ ਦਾ ਕਿੱਲਾ, ਸੱਤ ਲੱਖ ਦਾ ਕਰਜ਼ਾ ਦਿਓ ਨਾ, ਔਰ ਉਹ ਉਹਦੀ ਵੈਲਿਊਏਸ਼ਨ ਅਪਰੂਵਡ ਵੈਲਿਊ ਤੋਂ ਕਰਾ ਕੇ ਉਹਨੂੰ ਜਿਹੜਾ ਵਾ ਘੱਟ ਜ਼ਮੀਨ ਵਾਲੇ ਜਾਂ ਛੋਟੇ ਜ਼ਮੀਂਦਾਰ ਦੀ ਜੇ ਤੁਸੀਂ ਗੱਲ ਕਰਦੇ ਹੋ ਕਈ ਵਾਰ, ਉਹ ਵੀ ਆਪਣਾ ਇੱਕ ਕਿੱਲੇ ਦੇ ਉੱਤੇ ਮਤਲਬ ਉਹਦਾ ਕੋਈ ਦਸ ਬਾਰਾਂ ਪੰਦਰਾਂ ਪਸ਼ੂਆਂ ਦਾ ਯੂਨਿਟ ਖਰੀਦ ਸਕਦਾ।
ਜੀ, ਜੀ ਜੀ ਡਾਕਟਰ ਸਾਹਿਬ, ਮਾਫੀ ਚਾਹੂੰਗਾ ਰੋਕਣ ਦੇ ਲਈ, ਇੱਥੇ ਇੱਕ ਅਹਿਮ ਸਵਾਲ ਉੱਠਦਾ ਹੈ ਕਿ ਜੇਕਰ ਕਿਸੇ ਕਿਸਾਨ ਵੀਰ ਦੇ ਕੋਲ ਜ਼ਮੀਨ ਨਹੀਂ ਹੈ ਤਾਂ ਬਿਨਾਂ ਜ਼ਮੀਨ ਤੋਂ ਇਹ ਕਿੱਤਾ ਕਰਨਾ ਚਾਹੁੰਦਾ ਤਾਂ ਕੀ ਫੇਰ ਕੋਈ ਲੋਨ ਦੀ ਸਹੂਲਤ ਹੈ?
ਹਾਂ, ਇਹ ਵੀ ਸਵਾਲ ਉਹਦੇ ਵਰਗਾ ਹੀ ਹੈ ਕਿ ਬਿਨਾਂ ਜ਼ਮੀਨ ਤੋਂ ਕਰ ਸਕਦਾ ਹੈ, ਪਰ ਫਾਊਡਰ ਕਿੱਥੋਂ ਲਿਆਊਗਾ, ਚਾਰਾ ਕਿੱਥੋਂ ਲਿਆਊਗਾ?
ਜੀ
ਚਾਰਾ ਜਿਹੜਾ ਯੂਨੀਵਰਸਿਟੀ ਦੇ ਮੁਤਾਬਕ ਇੱਕ ਇੱਕ ਕਿੱਲੇ ਦੇ ਉੱਤੇ ਪੰਜ ਛੇ ਪਸ਼ੂ ਪਲ ਸਕਦੇ ਨੇ। ਹੁਣ ਆਪਾਂ ਕਹਿੰਦੇ ਕਿ ਚਾਰਾ ਪਰਚੇਜ ਕਰ ਲੂਗਾ, ਉਹਦੀ ਇਨਪੁਟ ਕਾਸਟ ਵੱਧ ਜਾਣੀ ਹੈ।
ਜੀ ਪਰ ਡਾਕਟਰ ਸਾਹਿਬ, ਕਈ ਵਾਰ ਪਿੰਡਾਂ ਦੇ ਵਿੱਚ ਹੁੰਦਾ ਹੈ ਕਿ ਕਿਸਾਨ ਵੀਰ ਜ਼ਮੀਨ ਠੇਕੇ ਤੇ ਲੈ ਲੈਂਦੇ ਆ ਪਰ ਮਲਕੀਅਤ ਨਹੀਂ ਹੁੰਦੀ।
ਹਾਂ, ਉਹਦੇ ਵਾਸਤੇ ਜਿਹੜਾ ਉਹਦੇ ਕੋਲ ਮਲਕੀਅਤ ਨਹੀਂ, ਉਹਦੇ ਕੋਲੇ ਆਪਣਾ ਕੋਈ ਐਨੀਮਲ ਨਹੀਂ, ਉਹਨੇ ਐਨੀਮਲ ਖਰੀਦਣਾ ਹੈ ਤਾਂ ਇੱਕ ਲੱਖ ਰੁਪਏ ਤੱਕ ਦੇ ਜਿਹੜੇ ਦੋ ਐਨੀਮਲ ਦੇ ਉਹ ਬਿਨਾਂ ਸਿਕਿਉਰਿਟੀ ਲੋਨ ਤੋਂ ਮਿਲ ਜਾਂਦੇ ਆ। ਆਹ ਜਿਹੜੀ ਨਵੀਂ ਬਜਟ ਸਪੀਚ ਆਈ ਹੈ ਸਾਡੇ ਕੇਂਦਰੀ ਫਾਈਨਾਂਸ ਮੰਤਰੀ ਜੀ ਦੀ, ਉਹਦੇ ਵਿੱਚ ਭੂਮੀਹੀਨ ਕਿਸਾਨਾਂ ਨੂੰ ਪੰਜ ਲੱਖ ਤੱਕ ਦਾ ਜੋ ਗਰੁੱਪ ਫਾਰਮ ਕਰਕੇ ਬਿਨਾਂ ਸਿਕਿਉਰਿਟੀ ਲੋਨ ਮਿਲਣ ਦੀ ਪ੍ਰਾਵਧਾਨ ਕੀਤਾ ਗਿਆ ਹੈ ਔਰ ਅਸੀਂ ਵੀ ਜਲਦੀ ਇਸ ਨੂੰ ਇੱਥੇ ਲਾਗੂ ਕਰਾਵਾਂਗੇ।
ਜੀ, ਸਾਡੇ ਨਾਲ ਮੋਰਿੰਡਾ ਤੋਂ ਇੱਕ ਦਰਸ਼ਕ ਜੁੜੇ ਨੇ। ਜੀ, ਸਵਾਗਤ ਹੈ ਤੁਹਾਡਾ, ਕੀ ਸਵਾਲ ਹੈ ਤੁਹਾਡਾ?
ਆ ਜੀ, ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਇਹ ਹੈ ਕਿ ਵੀ ਇਹ ਪ੍ਰੋਗਰਾਮ ਜੋ ਤੁਸੀਂ ਦਿਖਾ ਰਹੇ ਹੋ, ਇਹਦੇ ਤੇ ਬੜੀ ਖੁਸ਼ੀ ਹੈ, ਖੇਤੀਬਾੜੀ ਨੂੰ ਵੀ ਮੀਡੀਆ ਉਹ ਦੇਖਣ ਲੱਗ ਗਿਆ। ਬਾਕੀ ਮੇਰਾ ਸਵਾਲ ਇਹ ਹੈ ਕਿ ਜੀ ਮੈਂ ਪੜ੍ਹਿਆ ਲਿਖਿਆ ਬੇਰੁਜ਼ਗਾਰ ਹੈਗਾ, ਜ਼ਮੀਨ ਥੋੜ੍ਹੀ ਹੈਗੀ ਆ, ਮੈਨੂੰ ਕੀ ਕੀ ਜਿਹੜੀਆਂ ਹੈਗੀਆਂ ਚੀਜ਼ਾਂ, ਕਿਉਂਕਿ ਸਰਕਾਰ ਦੀਆਂ ਸਕੀਮਾਂ ਤਾਂ ਹੁੰਦੀਆਂ ਪਰ ਜਦੋਂ ਉਹਨੂੰ ਇੰਪਲੀਮੈਂਟ ਕਰਨ ਦਾ ਟਾਈਮ ਆਉਂਦਾ ਹੈਗਾ ਏ ਤਾਂ ਉਸ ਵੇਲੇ ਕਾਗਜ਼ੀ ਕਾਰਵਾਈ ਬਹੁਤ ਹੈਗੀ ਹੈ। ਕੀ ਮੈਂ ਜਾਣਨਾ ਚਾਹੁੰਦਾ ਵੀ ਕੋਈ ਸਿੰਗਲ ਵਿੰਡੋ ਸਿਸਟਮ ਹੈਗਾ ਆ ਸਰਕਾਰ ਵੱਲੋਂ ਜਾਂ ਡੇਅਰੀ ਵਿਭਾਗ ਵੱਲੋਂ ਕਿ ਜਿਹਦੇ ਨਾਲ ਕੀ ਕਿ ਸਾਨੂੰ ਸਾਰੀਆਂ ਚੀਜ਼ਾਂ ਜੋ ਵੀ ਸਾਡੇ ਕਾਗਜ਼ ਪੱਤਰ ਇੱਕ ਜਗ੍ਹਾ ਦੇ ਕੇ ਸਾਨੂੰ ਲੋਨ ਮਿਲ ਸਕੇ?
ਜੀ
ਹਾਂ ਦਿਲਬਾਗ ਜੀ, ਤੁਹਾਡਾ ਸਵਾਲ ਬੜਾ ਜਾਇਜ਼ ਹੈ। ਤੁਸੀਂ ਆਪਣੇ ਨੇੜੇ ਦੇ ਜਿਹੜਾ ਤੁਹਾਡਾ ਜ਼ਿਲ੍ਹੇ ਦਾ, ਜਿਸ ਤਰ੍ਹਾਂ ਤੁਹਾਡਾ ਮੋਰਿੰਡੇ ਦੀ ਗੱਲ ਕਰਦੇ ਹੋ, ਆਪਣਾ ਡਿਪਟੀ ਡਾਇਰੈਕਟਰ Dairy ਰੋਪੜ, ਉਹਦੇ ਨਾਲ ਸੰਪਰਕ ਰੱਖਦੇ ਹੋ। ਤੁਹਾਡੇ ਤੋਂ ਬਿਲਕੁਲ ਚਾਰ ਕਿਲੋਮੀਟਰ ਦੂਰ Dairy ਸਿਖਲਾਈ ਕਿੱਤੇ ਵਿਸਤਾਰ ਕੇਂਦਰ ਚੇਤਾਵਨੀ ਹੈਗਾ। ਤੁਸੀਂ ਉੱਥੇ ਜਾ ਕੇ ਉਹ ਜਿਹੜੇ ਡਿਪਟੀ ਡਾਇਰੈਕਟਰ ਸਾਹਿਬ ਨੇ ਉਹਨਾਂ ਕੋਲ ਉੱਥੋਂ ਦਾ ਵੀ ਚਾਰਜ ਹੈ, ਉਹਨਾਂ ਨੂੰ ਕਿਸੇ ਵੀ ਕੰਮ ਵਾਲੇ ਦਿਨ ਮਿਲ ਸਕਦੇ ਹੋ। ਚੈੱਕ ਲਿਸਟ ਬਕਾਇਦਾ ਬਣੀ ਹੈ ਕਿ ਕਿਹੜੇ ਕਿਹੜੇ ਕਾਗਜ਼ ਨੇ, ਔਰ ਪਹਿਲਾਂ ਸਭ ਤੋਂ ਪਹਿਲਾਂ ਸਿਖਲਾਈ ਲੈ ਕੇ ਉਸ ਤੋਂ ਬਾਅਦ ਤੁਸੀਂ ਉਹਨਾਂ ਦੀ ਫਾਰਮੈਲਿਟੀਆਂ ਕਰਕੇ ਆਪਣੇ ਨੇੜੇ ਦੇ ਬੈਂਕ, ਜਿਹੜੇ ਬੈਂਕ 'ਚ ਤੁਹਾਡਾ ਚੰਗਾ ਵਿਸ਼ਵਾਸ ਹੈਗਾ, ਤੁਸੀਂ ਉੱਥੋਂ ਇਹ ਲੋਨ ਲੈ ਸਕਦੇ ਹੋ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਜਿਸ ਤਰ੍ਹਾਂ ਪਹਿਲਾਂ ਦੱਸ ਕੇ ਆਇਆ ਕਿ ਸਰਕਾਰ ਨੇ ਤਾਂ ਰਜਿਸਟਰੀ ਵਗੈਰਾ ਦਾ ਜਾਂ ਜਿਹੜਾ ਅਸੀਂ ਝੰਜਟ ਉਹ ਵੀ ਖਤਮ ਕੀਤਾ ਹੈ, ਕਿਉਂਕਿ ਸਾਨੂੰ ਪਤਾ ਹੈ ਕਿ ਜਿਹੜਾ ਜਿੰਨਾ ਟਰਬਲ ਫਰੀ ਕੰਮ ਜਾਂ ਲੋਨ ਦਾ ਜਾਂ ਤੁਹਾਡਾ ਹੋਊਗਾ, ਉਨਾ ਹੀ ਇਸ ਪਾਸੇ ਡਿਵੈਲਪ ਹੋਊਗਾ। ਇਸ ਤਰ੍ਹਾਂ ਦੀ ਕੋਈ ਸਮੱਸਿਆ ਕਿਤੇ ਨਹੀਂ ਹੋਣ ਵਾਲੀ।
ਜੀ ਡਾਕਟਰ ਸਾਹਿਬ, ਸਾਡੀ ਗੱਲਬਾਤ ਦਰਮਿਆਨ ਕਾਲਰ ਸਾਡੇ ਨਾਲ ਜੁੜੇ ਸੀ ਦਿਲਬਾਗ ਸਿੰਘ ਜੀ। ਮੈਂ ਚਾਹੂੰਗਾ ਕਿ ਉਹ ਜਾਣਕਾਰੀ ਤੁਸੀਂ ਉੱਥੋਂ ਹੀ ਕੰਟੀਨਿਊ ਰੱਖੋ। ਤੁਸੀਂ ਕਿਹਾ ਸੀ ਕਿ ਕਿਸਾਨ ਵੀ ਜਿਹੜੇ ਹੈਗੇ ਲੋਨ ਦੀ ਸਹੂਲਤ ਲੈ ਸਕਦੇ ਆ, ਸਰਕਾਰ ਦੇ ਵੱਲੋਂ ਸਟਾਂਪ ਸਿਸਟਮ ਖਤਮ ਕੀਤਾ ਗਿਆ, ਤਾਂ ਅਗਲਾ ਪ੍ਰੋਸੀਜਰ ਕੀ ਹੈ ਉਸ ਤੋਂ?
ਅਗਲਾ ਪ੍ਰੋਸੀਜਰ ਉਸ ਨੂੰ ਜਦੋਂ ਉਹਦੇ ਵਿੱਤ ਮੁਤਾਬਕ ਜਿਹੜਾ ਪੈਸਾ ਮਿਲ ਜਾਂਦਾ ਹੈ, ਤਾਂ ਸਭ ਤੋਂ ਪਹਿਲਾਂ ਅਸੀਂ ਚਾਹੁੰਦੇ ਹਾਂ ਕਿ ਸ਼ੈਲਟਰ ਮੈਨੇਜਮੈਂਟ।
ਜੀ
ਅੱਜ ਦੇ ਸਮੇਂ ਦੇ ਵਿੱਚ ਜਾਂ ਅੱਜ ਤੋਂ ਪਹਿਲਾਂ ਅਸੀਂ ਕਦੇ ਵੀ ਜਦੋਂ ਆਪਾਂ ਮਨੁੱਖ ਵਾਸਤੇ ਤਾਂ ਆਪਾਂ ਕੁੱਲੀ ਗੁੱਲੀ ਜੁਲੀ ਦੀ ਗੱਲ ਕਰਦੇ ਹਾਂ, ਇੱਧਰਲੇ ਪਾਸੇ ਅਸੀਂ ਜੇ ਉਹ ਧੁੱਪੇ ਖੜੀ ਆ ਜਾਂ ਛਾਵੇਂ ਖੜੀ ਆ, ਹੀਟ ਸਟ੍ਰੈਸ ਪੈਂਦੀ ਆ, ਠੰਡ ਦੇ ਵਿੱਚ ਕਿਹੋ ਜਿਹਾ ਪ੍ਰੋਬਲਮ ਆ, ਉਹਨੂੰ ਨਹੀਂ ਸੀ ਵੇਖਿਆ।
ਬਿਲਕੁਲ, ਜੀ
ਇੱਕ ਬਹੁਤ ਹੀ ਵਧੀਆ ਉਪਰਾਲੇ ਦੇ ਨਾਲ ਫਾਰਮਰ ਐਸੋਸੀਏਸ਼ਨਾਂ ਦੇ ਨਾਲ ਰਲ ਕੇ ਇੱਕ ਸ਼ੈੱਡ ਦਾ ਡਿਜ਼ਾਈਨ ਕੀਤਾ ਹੈ, ਜਿਹੜਾ ਦਸਾਂ ਕੁ ਪਸ਼ੂਆਂ ਦਾ ਜਿਹੜਾ ਸ਼ੈੱਡ ਆ ਉਹ ਤਿੰਨ ਲੱਖ ਦਾ ਬਣਦਾ ਹੈ, ਉਹ 'ਤੇ ਲੱਖ ਰੁਪਏ ਸਬਸਿਡੀ ਆ, ਪਹਿਲਾ ਫਾਰਮਰ ਉਹ ਸ਼ੈੱਡ ਬਣਵਾ ਸਕਦਾ ਹੈ। ਜਿਹੜਾ ਵੀਹਾਂ ਪਸ਼ੂਆਂ ਵਾਲਾ ਸ਼ੈੱਡ ਹੈ ਉਹ ਪੰਜ ਸਾਢੇ ਪੰਜ ਲੱਖ ਦਾ ਬਣਦਾ, ਉਹਦੇ ਡੇਢ ਲੱਖ ਸਬਸਿਡੀ ਆ, ਉਹ ਵੀ ਫਾਰਮਰ ਬਣਾ ਸਕਦਾ ਹੈ।
ਜੀ
ਇਹਨਾਂ ਦੇ ਡਿਜ਼ਾਈਨ ਸਾਡੇ ਸਿਖਲਾਈ ਕੇਂਦਰਾਂ 'ਤੇ ਉਪਲਬਧ ਨੇ। ਉਸ ਤੋਂ ਬਾਅਦ ਪਸ਼ੂ ਦੀ ਖਰੀਦ।
ਜੀ
ਪਸ਼ੂ ਦੀ ਖਰੀਦ ਵਿੱਚ ਸਭ ਤੋਂ ਵੱਡੀ ਸਮੱਸਿਆ ਆਉਂਦੀ ਕਿ ਫਾਰਮਰ ਨੂੰ ਇਹ ਨਹੀਂ ਪਤਾ ਲੱਗਦਾ ਕਿ ਪਸ਼ੂ ਲੈਣਾ ਕਿੱਥੋਂ ਆ।
ਜੀ
ਅਸੀਂ ਕਹਿੰਦੇ ਹਾਂ ਵੀ ਲਵੇਰੀ ਚੋ ਕੇ ਤੇ ਹਾਲੀ ਚੋ ਕੇ, ਜਿੰਨੀ ਜਿਹੜਾ ਪਸ਼ੂ ਜਦੋਂ ਲੈਣਾ ਉਹਨੂੰ ਘੱਟੋ ਘੱਟ ਤਿੰਨ ਡੰਗ ਚੋ ਕੇ ਆਪਣੇ ਹੱਥੀਂ ਵੇਖ ਕੇ ਆਵੇ ਤਾਂ ਉਹ ਪਤਾ ਲੱਗਦਾ।
ਜੀ
ਜੇ ਹੁਣ ਮੰਡੀ 'ਚ ਜਾਂਦੇ ਹੋ, ਉਹ ਏਕੜ ਲੱਗਿਆ ਹੁੰਦਾ, ਕੋਈ ਨਾ ਕੋਈ ਢਿੱਲਾ ਮੱਠਾ ਪਸ਼ੂ ਰਹਿ ਗਿਆ। ਜਦੋਂ ਇੱਕ ਵਾਰ ਪਸ਼ੂ ਤੁਹਾਡੇ ਕੋਲੇ ਆ ਗਿਆ, ਉਹਨੇ ਦੁੱਧ ਪੂਰਾ ਨਹੀਂ ਦਿੱਤਾ, ਤਾਂ ਤੁਹਾਡੀ ਸਮੱਸਿਆ ਰਹਿਣੀ ਰਹਿਣੀ ਹੈ।
ਜੀ ਜੀ ਡਾਕਟਰ ਸਾਹਿਬ, ਅਸੀਂ ਤੁਸੀਂ ਜਾਣਕਾਰੀ ਦਿੱਤੀ ਹੈ ਕਿ ਕਿਸ ਤਰ੍ਹਾਂ ਇੱਕ ਕਿਸਾਨ ਜੇਕਰ ਇਸ ਕਿੱਤੇ ਦੇ ਵੱਲ ਆਉਣਾ ਚਾਹੁੰਦਾ ਤਾਂ ਕੀ ਕੀ ਸਹੂਲਤਾਂ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ। ਸਹੂਲਤਾਂ ਬਾਰੇ ਗੱਲ ਹੋਈ ਹੈ, ਲੋਨ ਦੇ ਬਾਰੇ ਗੱਲ ਹੋਈ ਹੈ, ਕਰਜ਼ ਤੋਂ ਬਾਅਦ ਹੁਣ ਗੱਲ ਕਰਦੇ ਹਾਂ ਸਬਸਿਡੀ ਦੀ। ਕੀ ਕੋਈ ਸਬਸਿਡੀ ਵੀ ਮੁਹੱਈਆ ਕਰਵਾਈ ਜਾ ਰਹੀ ਹੈ ਕਿਸਾਨਾਂ ਨੂੰ?
ਹਾਂਜੀ, ਦੁਧਾਰੂ ਪਸ਼ੂ ਦੀ ਖਰੀਦ 'ਤੇ ਜਿਹੜਾ ਛੋਟਾ ਫਾਰਮਰ ਹੈ ਦਸ ਪਸ਼ੂਆਂ ਵਾਲਾ, ਉਹਨੂੰ ਹਰ ਪਸ਼ੂ ਦੇ ਉੱਤੇ ਸਾਢੇ ਪੱਚੀ ਪਰਸੈਂਟ ਸਬਸਿਡੀ ਸਬਸਿਡੀ ਦੇ ਹਿਸਾਬ ਨਾਲ ਸਾਢੇ ਬਾਰਾਂ ਹਜ਼ਾਰ ਰੁਪਈਆ ਉਹਦੀ ਸਬਸਿਡੀ, ਚੌਥਾ ਹਿੱਸਾ ਜਾਣੀ ਕਿ ਮਾਫ ਕੀਤਾ ਜਾਂਦਾ ਹੈ। ਇਸ ਤਰੀਕੇ ਨਾਲ ਇੱਕ ਸਮੱਸਿਆ ਲੇਬਰ ਦੀ ਆ ਜਾਂਦੀ ਹੈ, ਦੁੱਧ ਚੁਆਈ ਦੀਆਂ ਮਸ਼ੀਨਾਂ ਦੀ ਗੱਲ, ਕਿਉਂਕਿ ਆਪਾਂ ਜਿਹੜਾ ਦੁੱਧ ਵੇਖਦੇ ਪੈਦਾ ਕਰ ਹੱਥ ਨਾਲ ਚੋਂਦੇ ਹਾਂ, ਉਹਦੀਆਂ ਕਈ ਸਮੱਸਿਆਵਾਂ ਨੇ, ਮਸਟਾਈਟਸ ਹੋ ਜਾਂਦਾ, ਥਣ ਬੰਦ ਹੋ ਜਾਂਦਾ। ਉਹਦੇ ਉੱਤੇ ਮਸ਼ੀਨੀਕਰਨ ਜਿਹੜਾ ਵਾ, ਉਹਦੇ ਜਿਹੜੀ ਦੁੱਧ ਚੋਣ ਵਾਲੀ ਮਸ਼ੀਨ ਆ, ਉਹਦੇ 'ਤੇ ਵੀ ਵੀਹ ਹਜ਼ਾਰ ਰੁਪਏ ਸਬਸਿਡੀ ਹੈ ਪੰਜਾਹ ਪਰਸੈਂਟ ਦੇ ਹਿਸਾਬ ਨਾਲ। ਇਸ ਤਰੀਕੇ ਨਾਲ ਤੀਜੀ ਜਿਹੜੀ ਗੱਲ ਹੈ, ਸਭ ਤੋਂ ਔਖਾ ਕੰਮ ਜਿਹੜਾ ਵਾ ਉਹ ਉਹ ਹੈ ਪੱਠੇ ਵੱਢਣਾ ਅਤੇ ਕੁਤਰਨਾ ਅਤੇ ਖੁਰਲੀਆਂ 'ਚ ਪਾਉਣਾ।
ਜੀ।
ਉਹਦੇ ਵਾਸਤੇ ਅਸੀਂ ਦੋ ਉਪਰਾਲੇ ਕੀਤੇ ਆ। ਇੱਕ ਤਾਂ ਹੈ ਕਿ ਜਿਹੜਾ ਪੱਠੇ ਵੱਢ ਕੇ ਜਿਹੜੀ ਮਸ਼ੀਨ ਟੋਕਾ ਕਰਕੇ ਨਾਲ ਦੀ ਨਾਲ ਸਾਡੀ ਟਰਾਲੀ 'ਚ ਪਾਉਂਦੀ ਹੈ, ਉਹ ਜਿਹੜੀ ਡੇਢ ਲੱਖ ਦੀ ਮਸ਼ੀਨ ਆ, ਉਹਦੇ 'ਤੇ ਪਝੱਤਰ ਹਜ਼ਾਰ ਰੁਪਏ ਸਬਸਿਡੀ, ਪੰਜਾਹ ਪਰਸੈਂਟ ਸਬਸਿਡੀ ਦਿੱਤੀ ਜਾਂਦੀ ਹੈ। ਦੂਜਾ ਜਿਹੜਾ ਹੈਗਾ ਕਿ ਰੋਜ਼ ਕਟਾਈ ਨਾਲੋਂ ਜੇ ਅਸੀਂ ਉਹਨੂੰ ਪ੍ਰੀਜ਼ਰਵ ਕਰ ਲਿਆ ਜਾਵੇ, ਜਿਹਨੂੰ ਆਪਾਂ ਹਰੇ ਚਾਰੇ ਦਾ ਅਚਾਰ ਕਹਿੰਦੇ ਹਾਂ, ਉਹਦੇ ਵਾਸਤੇ ਵੀ ਸਾਡਾ ਪਸ਼ੂ ਪਾਲਣ ਵਿਭਾਗ ਆ, ਜਿਹੜਾ ਮੇਰਾ ਸਹਿਯੋਗੀ ਵਿਭਾਗ ਹੈ, ਉਹ ਜਿਹੜੇ ਬੰਕਰ ਜਾਂ ਟੋਏ ਜਾਂ ਸੈਲੋ ਪਿੱਟ ਬਣਾਉਂਦੇ ਆ, ਉਹਦੇ 'ਤੇ ਵੀ ਸਬਸਿਡੀ ਦਿੰਦਾ ਹੈ।
ਜੀ।
ਅਸੀਂ ਉਹਦੇ 'ਤੇ ਉਹ ਜਿਹੜੀ ਮਸ਼ੀਨ ਦਿੰਦੇ ਆ, ਉਹਦੇ ਨਾਲ ਹੁਣ ਜਿਹੜਾ ਅਸੀਂ ਸ਼ੁਰੂ ਕੀਤਾ ਇਸ ਸਾਲ ਤੋਂ, ਉਹ ਹੈਗਾ ਕਿ dairy service centre, Agriculture service centre.
ਜੀ।
ਆਪਾਂ ਦੇਖਿਆ ਲੈਂਡ ਲੈਵਰੇਜ ਦਾ zero tiller zero tillage machine ਹੈਗੀ ਆ, ਉੱਥੇ ਜਿਹੜੇ ਤੁਹਾਡੇ ਹੋਰ ਔਜ਼ਾਰ ਹੈਗੇ ਨੇ, ਉਹ ਕਸਟਮਰ ਕਰ ਸਕਦਾ।
ਜੀ।
ਆਪਾਂ ਵੈਸੇ ਮੈਂ ਵੀ ਇਹ ਚਾਹੁੰਦਾ ਕਿ ਇੰਨੀ ਮਸ਼ੀਨਰੀ ਬੰਦਾ ਪਰਚੇਜ ਕਰਨ ਨਾਲੋਂ ਜੋ ਕਿਰਾਏ 'ਤੇ ਲੈ ਆਵੇ ਤਾਂ ਸਸਤੀ ਪੈਂਦੀ ਆ।
ਜੀ।
ਅਸੀਂ ਉਹਦੇ 'ਚ ਇਸ ਸਾਲ ਦਸ Dairy ਸਰਵਿਸ ਸੈਂਟਰ ਬਣਾਏ ਆ, ਅਗਲੇ ਸਾਲ ਫਿਰ ਦਸ, ਜਦੋਂ ਪੰਦਰਾਂ ਸੋਲਾਂ ਦੇ ਵਿੱਚ ਬਣਾਵਾਂਗੇ ਦਸ ਸੈਂਟਰ।
ਜੀ।
ਅਸੀਂ ਚਾਹੁੰਦੇ ਹਾਂ ਕਿ ਜਿਹੜਾ ਫਾਰਮਰ ਆ, ਖਾਸ ਕਰਕੇ ਛੋਟਾ ਫਾਰਮਰ, ਉੱਥੋਂ ਆਪਣੇ ਵਿੱਤ ਮੂਜਬ ਉੱਥੋਂ ਮਸ਼ੀਨਰੀ ਲਿਆ ਕੇ ਉਹ ਪੱਠੇ ਇੱਕੋ ਦਮ ਵੱਢ ਕੇ ਅਤੇ ਉਹਨੂੰ ਅਚਾਰ ਬਣਾ ਕੇ ਪਾਵੇ, ਤਾਂ ਜੋ ਕਿ ਜੇ ਉਹ ਕਿਤੇ ਬਾਹਰ ਵੀ ਗਿਆ ਜਾਂ ਉਹਦਾ ਕੋਈ ਪਰਿਵਾਰ ਦਾ ਜੀਅ ਘਰ ਦੇ ਵਿੱਚ ਇਕੱਲਾ ਹੈਗਾ, ਉਹ ਵੀ ਘਰੋਂ ਜਦੋਂ ਉਹਦੇ ਕੋਲ ਰਾਸ਼ਨ ਤਿਆਰ ਆ, ਉਹ ਪਾ ਸਕਦਾ।
ਜੀ। ਜੀ। ਡਾਕਟਰ ਸਾਹਿਬ, ਅੰਮ੍ਰਿਤਸਰ ਤੋਂ ਇੱਕ ਕਾਲਰ ਜੁੜੇ ਨੇ ਸਾਡੇ ਨਾਲ, ਸੁੱਚਾ ਸਿੰਘ ਜੀ। ਸੁੱਚਾ ਸਿੰਘ ਜੀ, ਕੀ ਸਵਾਲ ਹੈ ਤੁਹਾਡਾ?
ਹਾਂਜੀ, ਮੈਂ ਡਾਕਟਰ ਸਾਹਿਬ ਤੋਂ ਜਾਣਨਾ ਚਾਹੁੰਦਾ, ਮੈਂ ਇਹ Dairy Farming ਦਾ ਕਿੱਤਾ ਸ਼ੁਰੂ ਕਰਨਾ ਚਾਹੁੰਦਾ ਤੇ ਇਹ ਮੱਝਾਂ ਰੱਖਣ ਦੇ ਵਿੱਚ ਫਾਇਦਾ ਹੈ ਜਾਂ ਗਾਵਾਂ ਜੀ?
ਜੀ।
ਹਾਂ, ਸੁੱਚਾ ਸਿੰਘ ਜੀ ਦਾ ਬਹੁਤ ਵਧੀਆ ਸਵਾਲ ਆ। ਆਮ ਤੌਰ 'ਤੇ ਲੋਕ ਇਹੀ ਪੁੱਛਦੇ ਆ। ਦੇਖੋ, ਸ਼ਹਿਰ ਦੇ ਲਾਗੇ ਆ ਤਾਂ ਮੱਝਾਂ ਰੱਖੋ, ਠੀਕ ਹੈ।
ਜੀ।
ਜੇ ਤੁਹਾਡਾ ਸ਼ਹਿਰ ਤੋਂ ਲਾਗੇ ਦੂਰ ਆ, ਜਿੱਥੇ ਤੁਹਾਡੀ ਦੁੱਧ ਵਾਲੀ ਸੋਸਾਇਟੀ ਚੰਗੀ ਆ ਜਾਂ ਨੈਸਲੇ ਦਾ ਸੈਂਟਰ ਚੰਗਾ, ਉੱਥੇ ਗਾਵਾਂ ਰੱਖੋ, ਪਰ ਮੱਝ ਤੇ ਗਾਂ ਕਦੇ ਇਕੱਠੀ ਨਾ ਰੱਖੋ।
ਜੀ।
ਮੱਝ ਨੂੰ ਤੁਸੀਂ ਸੰਗਲ ਮਾਰ ਕੇ ਰੱਖਣਾ ਹੈ, ਜੋੜ ਕੇ ਰੱਖਣਾ ਹੈ, ਗਾਂ ਨੂੰ ਖੁੱਲ੍ਹੀ ਰੱਖਣਾ ਪਊਗਾ। ਵੈਸੇ ਤਾਂ ਮੱਝ ਵੀ ਖੁੱਲ੍ਹੀ ਕਰ ਦੋ, ਤੁਹਾਡੇ ਮੱਝ ਵਾਲੇ ਤਾਂ ਲੱਤਾਂ 'ਚ ਹੁਣ ਵੀ ਰੱਸੇ ਪਾਉਂਦੇ ਆ, ਉਹ ਮੱਝਾਂ ਤੁਹਾਡੀਆਂ ਤਕੜੀਆਂ ਤਾਂ ਹੀ ਆ ਵੀ ਤੁਸੀਂ ਉਹਨਾਂ ਨੂੰ ਖੁੱਲ੍ਹਾ ਰੱਖਿਆ ਹੋਇਆ।
ਜੀ। ਜੀ।
ਅਤੇ ਉਹ ਜਿਹੜੀਆਂ ਗਾਵਾਂ ਨੇ ਉਹਨਾਂ ਨੂੰ ਕਦੇ ਬੰਨ੍ਹਣਾ ਨਹੀਂ ਗਾ, ਕਿਉਂਕਿ ਜਿਹੜੇ ਕੰਟਰੀ 'ਚੋਂ ਆਈਆਂ ਨੇ, ਜਿਹੜੀ ਬਰੀਡ ਆ ਉਹ ਉਹ ਬਿਲਕੁਲ ਖੁੱਲ੍ਹਿਆ ਰਹਿ ਕੇ ਨਾ ਉਹ ਤੁਰ ਫਿਰ ਸਕਦੀ ਆ ਅਤੇ ਨਾ ਹੀ ਉਹ ਕਰ ਸਕਦੀ ਹੈ। ਗਾਵਾਂ ਜੇ ਰੱਖਣੀਆਂ ਤਾਂ ਤੁਹਾਨੂੰ ਟ੍ਰੇਨਿੰਗ ਘੱਟੋ ਘੱਟ ਜਿਹੜੀ ਆ ਉਹ ਛੇ ਹਫ਼ਤਿਆਂ ਦੀ ਲੈਣੀ ਚਾਹੀਦੀ ਆ, ਤੇ ਕਿਉਂਕਿ ਉਹਦੀ ਜਿਹੜੀ ਪ੍ਰੋਬਲਮ ਗਾਇਨਾਕੋਲੋਜੀ, ਕਈ ਵਾਰੀ ਗੂੰਗਾ ਹੇ ਦੀ ਗੱਲ ਕਰਦੇ ਆ, ਕਈ ਵਾਰੀ ਉਹਦੀਆਂ ਹੋਰ ਸਮੱਸਿਆਵਾਂ ਨੇ। ਤਾਂ ਮੱਝ ਦਾ ਜਿਹੜਾ ਵਾ ਨੋਰਮਲ ਫਾਰਮਰ ਰੱਖ ਸਕਦਾ, ਪਰ ਜੇ ਤੁਹਾ ਤੁਹਾਡਾ ਕੋਈ ਬੱਚਾ ਜਾਂ ਤੁਸੀਂ ਆਪ ਇੰਨੇ ਕੁ ਸਮਝਦਾਰ ਹੋ ਗਏ ਆ, ਫਿਰ ਗਾਂ ਦੇ ਉੱਤੇ, ਸੈਕੰਡਰੀ ਗਾਂ ਦੇ ਉੱਤੇ ਜਾਇਓ, ਪਹਿਲਾਂ ਮੱਝਾਂ ਸ਼ੁਰੂ ਕਰੋ।
ਡਾਕਟਰ ਸਾਹਿਬ, ਪਿੰਡ ਤੇ ਸ਼ਹਿਰ ਦੀ ਗੱਲ ਹੋਈ ਹੈ। ਪਿੰਡ ਦੇ ਵਿੱਚ ਕਿਸਾਨਾਂ ਨੂੰ ਆਮ ਤੌਰ ਤੇ ਕਿੱਤਾ ਕਰਨ ਵਾਲਿਆਂ ਨੂੰ ਦਿੱਕਤ ਕੀ ਆਉਂਦੀ ਹੈ? ਮੰਡੀਕਰਨ ਦੀ। ਗਾਈਆਂ ਜਾਂ ਮੱਝਾਂ ਤਾਂ ਪਿੰਡ ਦੇ ਵਿੱਚ ਰੱਖ ਲਈਆਂ ਜਾਂਦੀਆਂ, ਪਰ ਮਾਰਕੀਟਿੰਗ ਦੀ ਬਹੁਤ ਵੱਡੀ ਸਮੱਸਿਆ ਆਉਂਦੀ ਹੈ। ਤਾਂ ਇਹਦੇ ਬਾਰੇ ਦੱਸੋ ਕਿ ਕਿਸਾਨ ਵੀਰ ਇਸ ਦਾ ਕੀ ਅਲਟਰਨੇਟ ਲੱਭ ਸਕਦੇ ਨੇ?
ਮੰਡੀਕਰਨ ਦੇ ਜਿਹੜੇ ਬਹੁਤ ਵੱਡੀ ਸਮੱਸਿਆ ਹੈ, ਕਿਉਂਕਿ ਅਸੀਂ ਤਾਂ ਹੁਣ ਰਹਿੰਦੇ ਪਿੰਡਾਂ ਦੇ ਵਿੱਚ ਹੀ ਸਾਰੀ ਗੱਲਾਂ ਬਾਤਾਂ ਚੱਲਦੀਆਂ।
ਜੀ
ਅਸੀਂ ਵੇਸਲੇ ਹਾਂ, ਅਸੀਂ ਵਪਾਰਕ ਸੋਚ ਅਜੇ ਤੱਕ ਅਪਣਾਈ ਨਹੀਂ ਹੈਗੀ।
ਜੀ।
ਇਸ ਕਰਕੇ ਸਾਨੂੰ ਵਪਾਰੀ ਬਣਨਾ ਪਊਗਾ। ਮੈਂ ਪਿੰਡਾਂ ਦੇ ਵਿੱਚ ਦੇਖਦਾ ਕਿ ਦੁੱਧ ਬਹੁਤ ਔਖਾ ਪੈਦਾ ਕਰਦੇ ਹਾਂ ਆਪਾਂ, ਸਾਰਾ ਦਿਨ ਲਟਾ ਹੁੰਦੇ ਰਹਿੰਦੇ ਹਾਂ, ਪਰ ਜਦੋਂ ਵੇਚਣਾ ਉਦੋਂ ਆ ਮਤਲਬ ਸੁਸਾਇਟੀ ਆ, ਚਾਹੇ ਕੋਈ ਹੋਰ ਬੰਦਾ ਵਾ ਖਰੀਦ ਏਜੰਸੀ, ਉੱਥੇ ਵੇਚਣ ਵਾਸਤੇ ਅਸੀਂ ਆਪ ਨਹੀਂ ਜਾਂਦੇ, ਪਤਾ ਨਹੀਂ ਕੀ ਪ੍ਰੋਬਲਮ ਆ ਉੱਥੇ, ਫਿਰ ਜੋ ਉਹ ਕਰਦੇ ਆ ਉਹ ਸਭ ਨੂੰ ਪਤਾ ਹੀ ਆ। ਇਸ ਕਰਕੇ ਪਹਿਲਾਂ ਤਾਂ ਮੰਡੀਕਰਨ ਆਪਦੇ ਹੱਥ 'ਚ ਲਓ। ਪਿੰਡ ਦੀ ਸੁਸਾਇਟੀ ਆ, ਚਾਹੇ ਦੁੱਧ ਵਾਲੀ ਸੁਸਾਇਟੀ ਆ, ਉਹਨੂੰ ਤਸੱਲੀ ਬਖਸ਼ ਢੰਗ ਨਾਲ ਉਦੋਂ ਦਾ ਜਿਹੜਾ ਸਿਸਟਮ ਨੂੰ ਆਪ ਵੇਖੋ। ਜੇ ਆਪਾਂ ਸਾਰੇ ਪਿੰਡ ਦੇ ਸਾਂਝੇ ਕੰਮਾਂ 'ਚ ਯੋਗਦਾਨ ਪਾਉਂਦੇ ਆ ਤੇ ਇਹ ਵੀ ਇੱਕ ਭਲੇ ਦਾ ਹੀ ਕੰਮ ਹੀ ਆ। ਡੇਢ ਦੋ ਰੁਪਏ ਲੀਟਰ ਦਾ ਫਰਕ ਉੱਥੋਂ ਪੈ ਸਕਦਾ ਆਪਣੇ ਮੰਡੀਕਰਨ ਦਾ। ਦੂਜੀ ਗੱਲ ਜਿਹੜੀ ਹੈਗੀ ਆ ਕਿ ਮੰਡੀਕਰਨ ਦਾ ਜਿਹੜੀ ਅੱਜ ਕਹਿੰਦੇ ਕਿ ਸਾਨੂੰ ਭਾਅ ਨਹੀਂ ਮਿਲਦਾ, ਮੈਂ ਕਹਿੰਦਾ ਮੈਂ ਸ਼ਹਿਰ ਦੇ ਵਿੱਚ ਰਹਿੰਦਾ, ਇੱਥੇ ਦੁੱਧ ਜਿਹੜਾ ਬਿਆਲੀ ਤਰਤਾਲੀ ਰੁਪਏ, ਚੁਤਾਲੀ ਰੁਪਏ, ਪੰਤਾਲੀ ਰੁਪਏ ਵਿਕਦਾ, ਪਰ ਪਿੰਡ ਦੇ ਵਿੱਚ ਉਹੀ ਪੱਚੀ, ਛੱਬੀ, ਸਤਾਈ, ਅਠਾਈ, ਹੁਣ ਤੀਹ ਹੋ ਗਿਆ ਹੋਊਗਾ। ਬਟ ਪ੍ਰੋਬਲਮ ਕੀ ਹੈ ਕਿ ਉਹ ਜਿਹੜਾ ਪੰਦਰਾਂ ਜਾਂ ਵੀਹ ਰੁਪਏ ਦਾ ਫਰਕ ਹੈਗਾ, ਕੀ ਉਹ ਆਪਾਂ ਆਪ ਨਹੀਂ ਕਰ ਸਕਦੇ?
ਜੀ।
ਕੀ ਜਿਹੜਾ ਵਾ ਉਹ ਅਸੀਂ ਕੋਈ ਡਾਇਰੈਕਟ ਮਾਰਕੀਟਿੰਗ ਕਰਕੇ ਜਾਂ ਆਪਣੇ ਕੋਈ ਸਾਧਨ ਰਾਹੀਂ ਦੁੱਧ ਸ਼ਹਿਰ 'ਚ ਨਹੀਂ ਪਹੁੰਚਾ ਸਕਦੇ? ਜੇ ਇਕੱਲੇ ਵਾਸਤੇ ਔਖਾ ਤਾਂ ਦੋ ਭਰਾ, ਤਿੰਨ ਭਰਾ, ਚਾਰ ਭਰਾ, ਪੰਜ ਭਰਾ ਜਾਂ ਪੰਜ ਬੰਦੇ ਰਲ ਕੇ ਵੀ ਕੰਮ ਕਰ ਸਕਦੇ ਆ, ਵੀ ਸਾਰੇ ਇਕੱਠਾ ਕਰਕੇ ਇੱਕੋ ਥਾਂ 'ਤੇ ਉਹਨੂੰ ਲੈ ਜਾਈਏ। ਤੇ ਡਾਇਰੈਕਟ
ਡਾਕਟਰ ਸਾਹਿਬ, ਇਹ ਵਿਚੋਲੀਆ ਸਿਸਟਮ ਖਤਮ ਕਿਸ ਤਰ੍ਹਾਂ ਹੋ ਸਕਦਾ ਹੈ?
ਇਹ ਤਾਂ ਇੱਕੋ ਹੀ ਹੱਲ ਹੈ ਕਿ ਤੁਸੀਂ ਖਪਤਕਾਰ ਤੱਕ ਸਿੱਧੀ ਪਹੁੰਚ ਕਰੋ। ਖਪਤਕਾਰ ਹੱਥ ਜੋੜਦਾ ਫਿਰਦਾ, ਉਹਨੂੰ ਚੰਗਾ ਦੁੱਧ ਨਹੀਂ ਮਿਲਦਾ, ਉਹਨੂੰ ਚੰਗੇ ਭਾਅ ਦੇ ਉੱਤੇ ਜਾਂ ਸਸਤੇ ਜਾਂ ਉਹ ਨਹੀਂ ਮਿਲਦਾ। ਜਿਹੜਾ ਤੁਹਾਡਾ ਡਾਇਰੈਕਟ ਲਿੰਕ ਹੈ ਮੰਡੀ, ਜਿੰਨਾ ਚਿਰ ਚਾਹੇ ਉਹ ਕਿਸੇ ਵੀ ਦੀ ਹੈ, ਦੁੱਧ ਦੀ ਗੱਲ ਤਾਂ ਛੱਡੋ, ਹੋਰ ਵੀ ਜਿਹੜੀਆਂ ਮੰਡੀਆਂ, ਚਾਹੇ ਸਬਜ਼ੀ ਦੀ ਗੱਲ ਕਰ ਲਓ, ਜਿੰਨਾ ਚਿਰ ਤੱਕ ਤੁਸੀਂ ਵਿੱਚੋਂ ਸਿਸਟਮ ਦਾ ਜਿਹੜਾ ਤੁਹਾਡਾ ਵਿਚੋਲੀਆ ਉਹਨੂੰ ਨਹੀਂ ਕੱਢਦੇ, ਮੰਡੀਕਰਨ ਤੁਹਾਡਾ ਨਹੀਂ ਹੋ ਸਕਦਾ। ਕੰਜ਼ਿਊਮਰ ਆਪਣੇ ਥਾਂ 'ਤੇ ਸੱਚਾ, ਆਪਾਂ ਆਪਣੇ ਥਾਂ 'ਤੇ ਆ, ਪਰ ਕੰਜ਼ਿਊਮਰ ਦੇ ਨਾਲ ਆਪਾਂ ਨੂੰ ਮਾਰਕੀਟਿੰਗ ਵਾਲੇ ਪਾਸੇ ਆਉਣਾ ਪਊਗਾ।
ਜੀ ਡਾਕਟਰ ਸਾਹਿਬ, ਸਮਾਂ ਸੀਮਿਤ ਹੈ। ਔਰਤਾਂ ਜੇਕਰ ਇਸ ਕਿੱਤੇ ਨੂੰ ਜੁਆਇਨ ਕਰਨਾ ਚਾਹੁੰਦੀਆਂ ਨੇ ਤਾਂ ਉਹਨਾਂ ਦੇ ਲਈ ਕੀ ਸਕੀਮਾਂ ਨੇ?
ਬੇਸਿਕਲੀ ਤਾਂ ਇਹ ਕਿੱਤਾ ਹੈ ਹੀ ਔਰਤਾਂ ਦਾ, ਕਿਉਂਕਿ ਸਵੇਰੇ ਚਾਰ ਵਜੇ ਪੰਜ ਵਜੇ ਉੱਠ ਕੇ ਸਫਾਈ ਕਰਨੀ, ਧਾਰਾਂ ਚੋਣੀਆਂ, ਉਦੋਂ ਬਾਅਦ ਦੁੱਧ ਨੂੰ ਜਿਹੜਾ ਰਾਤ ਦਾ ਜਮਾਇਆ ਉਹਨੂੰ ਰਿੜਕਣਾ, ਉਹ ਸਾਰਾ ਅਤੇ ਸ਼ਾਮ ਤੱਕ ਜਿਹੜਾ ਉਹ ਪੱਠੇ ਦਾਣੇ ਦਾ ਕੰਮ ਕਰਨਾ ਘਰੇ ਘਰੇ ਦਾ, ਉਹ ਔਰਤ ਕਰਦੀ ਹੈ।
ਜੀ, ਜੀ
ਔਰਤ ਵਾਸਤੇ ਅਸੀਂ ਮਹਿਲਾ ਸ਼ਕਤੀਕਰਨ ਸਕੀਮ ਜਿਹੜੀ ਸ਼ੁਰੂ ਕੀਤੀ ਹੈ, ਜਿਹਦੇ ਉੱਤੇ ਪੰਜਾਹ ਪਰਸੈਂਟ ਸਬਸਿਡੀ ਹੈ। ਜਿੱਥੇ ਮੈਂ ਪਹਿਲਾਂ ਗੱਲ ਕਰਕੇ ਆਇਆ ਸ਼ੈੱਡ ਦੇ ਉੱਤੇ ਪੱਚੀ ਪਰਸੈਂਟ ਜਾਂ ਪਸ਼ੂ ਖਰੀਦਣ ਉੱਤੇ ਪੱਚੀ ਪਰਸੈਂਟ, ਇੱਥੇ ਜਿਹੜੀ ਹੈ ਮੱਝ ਜਾਂ ਗਾਂ ਖਰੀਦਣੀ ਆ ਉਹਦੇ ਤੀਹ ਹਜ਼ਾਰ ਰੁਪਈਆ ਵਾ, ਸ਼ੈੱਡ ਦੇ ਉੱਤੇ ਜਿਹੜੀ ਤਿੰਨ ਲੱਖ ਰੁਪਏ ਸਬਸਿਡੀ ਹੈ। ਤੋ ਇਹ ਉਹਦੇ ਨਾਲ ਡਬਲ ਸਬਸਿਡੀ ਹੈ, ਬਸ਼ਰਤੇ ਕਿ ਔਰਤਾਂ ਇਸ ਪਾਸੇ ਵੱਲ ਆਉਣ।
ਜੀ
ਅਸੀਂ ਇਹ ਸਕੀਮ ਦੇ ਪਿਛਲੇ ਸਾਲ ਜਿਹੜੀਆਂ ਬੀਬੀਆਂ ਨੂੰ ਸਿਖਲਾਈ ਦਿੱਤੀ ਸੀ, ਉਹਨਾਂ ਵਿੱਚੋਂ ਅੱਧੀਆਂ ਕੁ ਬੀਬੀਆਂ ਇਸ ਪਾਸੇ ਵੱਲ ਆਈਆਂ। ਇਸ ਸਾਲ ਆਪਾਂ ਜਿਹੜਾ ਦੀਵਾਲੀ ਤੋਂ ਬਾਅਦ ਇਹ ਟ੍ਰੇਨਿੰਗ ਸ਼ੁਰੂ ਕਰਾਂਗੇ। ਤੁਸੀਂ ਸਾਡੇ ਵਿਭਾਗ ਦੇ ਡਿਪਟੀ ਡਾਇਰੈਕਟਰ, ਜ਼ਿਲ੍ਹਾ ਪੱਧਰ ਦੇ ਜਿਹੜੇ ਅਫਸਰ ਨੇ ਉਹਨਾਂ ਨਾਲ ਜਾਂ ਸਾਡੇ ਨਾਲ ਸਾਡੇ ਕਿਸੇ ਵੀ ਅਧਿਕਾਰੀ ਨਾਲ ਸੰਪਰਕ ਕਰ ਸਕਦੇ ਹੋ।
ਜੀ ਡਾਕਟਰ ਸਾਹਿਬ, ਇਸ ਵਡਮੁੱਲੀ ਜਾਣਕਾਰੀ ਦੇਣ ਦੇ ਲਈ ਤੁਹਾਡਾ ਬਹੁਤ ਧੰਨਵਾਦ। ਸੁਖਵਿੰਦਰ ਜੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ। ਕਿਸਾਨ ਵੀਰੋ, ਉਮੀਦ ਕਰਦੇ ਹਾਂ ਕਿ ਤੁਸੀਂ ਵੀ ਡਾਕਟਰ ਸਾਹਿਬ ਦੀਆਂ ਦੱਸੀਆਂ ਗੱਲਾਂ ਦੇ ਮੁਤਾਬਕ ਗੌਰ ਫਰਮਾਓਗੇ ਤੇ ਰਵਾਇਤੀ ਫਸਲੀ ਚੱਕਰ ਤੋਂ ਬਾਹਰ ਆ ਕੇ ਇਹਨਾਂ ਸਹਾਇਕ ਕਿੱਤਿਆਂ ਨੂੰ ਤੁਸੀਂ ਜ਼ਰੂਰ ਅਪਣਾਓਗੇ ਤਾਂ ਕਿ ਤੁਸੀਂ ਵੀ ਆਪਣੇ ਘਰ ਦੇ ਵਿੱਚੋਂ ਲਾਹਾ ਲੈ ਸਕੋ। ਤੇ ਲੋੜ ਹੈ ਕਿ ਤੁਸੀਂ ਵਿਚੋਲੀਆ ਸਿਸਟਮ ਖਤਮ ਕਰਕੇ ਆਪਣੇ ਪੱਧਰ ਤੇ ਦੁੱਧ ਦੀ ਡਾਇਰੈਕਟ ਮਾਰਕੀਟਿੰਗ ਕਰੋ ਤਾਂ ਕਿ ਇਸ ਕਿੱਤੇ ਦੇ ਵਿੱਚ ਵੱਧ ਤੋਂ ਵੱਧ ਲਾਹਾ ਲਿਆ ਜਾ ਸਕੇ। ਇੱਕ ਵਾਰ ਫਿਰ ਤੋਂ ਦੋਹਾਂ ਮਹਿਮਾਨਾਂ ਦਾ ਬਹੁਤ ਬਹੁਤ ਧੰਨਵਾਦ।